ਭੈਣ ਨਾਨਕੀ ਕਹੇ ਵੇ ਸੁਣ ਵੀਰਨਾ, ਨਾਨਕੀ ਕਹੇ ਵੇ ਸੁਣ ਵੀਰਨਾ, ਵੇ ਮੈਂ ਫੁੱਲ ਕੇ ਪਕਾਈ ਬੈਠੀਆਂ।
ਭੈਣ ਨਾਨਕੀ ਕਹੇ ਵੇ ਸੁਣ ਵੀਰਨਾ, ਭੈਣ ਨਾਨਕੀ ਪਕਾਈ ਬੈਠੀਆਂ।
ਤੈਨੂੰ ਭੁੱਖ ਲੱਗੀ ਹੋਣੀ ਸੋਹਣੇ ਵੀਰਿਆ, ਰੋਟੀ ਥਾਲੀ ਵਿੱਚ ਪਾਈ ਬੈਠੀਆਂ।
ਤੈਨੂੰ ਭੁੱਖ ਲੱਗੀ ਹੋਣੀ ਸੋਹਣੇ ਵੀਰਨਾ, ਰੋਟੀ ਥਾਲੀ ਵਿੱਚ ਪਾਈ ਬੈਠੀਆਂ।
ਵੇ ਤੂੰ ਫਿਰ ਸਾਰੀ ਦੁਨੀਆ ਨੂੰ ਤਾਰਦਾ, ਪਰ ਸਾਨੂੰ ਕਿਉਂ ਉਡੀਕਾਂ ਵਿੱਚ ਮਾਰਦਾ।
ਵੇ ਤੂੰ ਫਿਰ ਸਾਰੀ ਦੁਨੀਆ ਨੂੰ ਤਾਰਦਾ, ਪਰ ਸਾਨੂੰ ਕਿਉਂ ਉਡੀਕਾਂ ਵਿੱਚ ਮਾਰਦਾ।
ਵੇ ਤੂੰ ਫਿਰ ਸਾਰੀ ਦੁਨੀਆ ਨੂੰ ਤਾਰਦਾ, ਪਰ ਸਾਨੂੰ ਕਿਉਂ ਉਡੀਕਾਂ ਵਿੱਚ ਮਾਰਦਾ।
ਵੇ ਤੂੰ ਫਿਰ ਸਾਰੀ ਦੁਨੀਆ ਨੂੰ ਤਾਰਦਾ, ਪਰ ਸਾਨੂੰ ਕਿਉਂ ਉਡੀਕਾਂ ਵਿੱਚ ਮਾਰਦਾ।
ਤੇਰੀ ਯਾਦ ਚ ਸੁਣੀ ਵੇ ਵੀਰਾ ਨਾਨਕਾ, ਤੇਰੀ ਯਾਦ ਚ ਸੁਣੀ ਵੇ ਵੀਰਾ ਨਾਨਕਾ, ਵੇ ਮੈਂ ਦੁਨੀਆ ਭੁਲਾਈ ਬੈਠੀਆਂ।
ਤੈਨੂੰ ਭੁੱਖ ਲੱਗੀ ਹੋਣੀ ਸੋਹਣੇ ਵੀਰਨਾ, ਰੋਟੀ ਥਾਲੀ ਵਿੱਚ ਪਾਈ ਬੈਠੀਆਂ। ਤੈਨੂੰ ਭੁੱਖ ਲੱਗੀ ਹੋਣੀ ਸੋਹਣੇ ਵੀਰਨਾ, ਰੋਟੀ ਥਾਲੀ ਵਿੱਚ ਪਾਈ ਬੈਠੀਆਂ।
ਵੇ ਤੂੰ ਰੋਗੀਆਂ ਦਾ ਬਣ ਗਿਆ ਵੈਦ ਵੇ, ਤੇਰੇ ਬਚਨ ਮਿੱਠੇ ਨੇ ਜਿਵੇਂ ਸ਼ਹਿਦ ਵੇ।
ਵੇ ਤੂੰ ਰੋਗੀਆਂ ਦਾ ਬਣ ਗਿਆ ਵੈਦ ਵੇ, ਤੇਰੇ ਬਚਨ ਮਿੱਠੇ ਨੇ ਜਿਵੇਂ ਸ਼ਹਿਦ ਵੇ।
ਵੇ ਤੂੰ ਰੋਗੀਆਂ ਦਾ ਬਣ ਗਿਆ ਵੈਦ ਵੇ, ਤੇਰੇ ਬਚਨ ਮਿੱਠੇ ਨੇ ਜਿਵੇਂ ਸ਼ਹਿਦ ਵੇ।
ਵੇ ਤੂੰ ਰੋਗੀਆਂ ਦਾ ਬਣ ਗਿਆ ਵੈਦ ਵੇ, ਤੇਰੇ ਬਚਨ ਮਿੱਠੇ ਨੇ ਜਿਵੇਂ ਸ਼ਹਿਦ ਵੇ।
ਤੇਰੀ ਖੰਡ ਜਿਹੀ ਮਿੱਠੀ ਬੋਲੀ ਵੀਰਿਆ, ਖੰਡ ਜਿਹੀ ਮਿੱਠੀ ਬੋਲੀ ਵੀਰਿਆ, ਵੇ ਮੈਂ ਕੰਨਾਂ 'ਚ ਸਮਾਈ ਬੈਠੀਆਂ।
ਤੇਰੀ ਖੰਡ ਜਿਹੀ ਮਿੱਠੀ ਬੋਲੀ ਵੀਰਿਆ, ਵੇ ਮੈਂ ਕੰਨਾਂ 'ਚ ਸਮਾਈ ਬੈਠੀਆਂ। ਤੇਰੀ ਖੰਡ ਜਿਹੀ ਮਿੱਠੀ ਬੋਲੀ ਵੀਰਨਾ, ਵੇ ਮੈਂ ਕੰਨਾਂ 'ਚ ਸਮਾਈ ਬੈਠੀਆਂ।
ਸੰਗੀ ਬਾਲਾ ਮਰਦਾਨਾ ਤੇਰੇ ਨਾਲ ਵੇ, ਤੇਰੇ ਚਰਨਾਂ ਦੀ ਧੂੜ ਜਸਪਾਲ ਵੇ।
ਸੰਗੀ ਬਾਲਾ ਮਰਦਾਨਾ ਤੇਰੇ ਨਾਲ ਵੇ, ਤੇਰੇ ਚਰਨਾਂ ਦੀ ਧੂੜ ਜਸਪਾਲ ਵੇ।
ਸੰਗੀ ਬਾਲਾ ਮਰਦਾਨਾ ਤੇਰੇ ਨਾਲ ਵੇ, ਤੇਰੇ ਚਰਨਾਂ ਦੀ ਧੂੜ ਜਸਪਾਲ ਵੇ।
ਸੰਗੀ ਬਾਲਾ ਮਰਦਾਨਾ ਤੇਰੇ ਨਾਲ ਵੇ, ਤੇਰੇ ਚਰਨਾਂ ਦੀ ਧੂੜ ਜਸਪਾਲ ਵੇ।
ਮੁਖ ਮੋੜ ਨਾ ਲਵੀਂ ਵੇ ਵੀਰਾ ਨਾਨਕਾ, ਮੁਖ ਮੋੜ ਨਾ ਲਵੀਂ ਵੇ ਵੀਰਾ ਨਾਨਕਾ, ਜਿੰਦ ਤੇਰੇ ਲੇਖੇ ਲਾਈ ਬੈਠੀਆਂ।
ਮੁਖ ਮੋੜ ਨਾ ਲਵੀਂ ਵੇ ਵੀਰਾ ਨਾਨਕਾ, ਜਿੰਦ ਤੇਰੇ ਲੇਖੇ ਲਾਈ ਬੈਠੀਆਂ।
ਤੈਨੂੰ ਭੁੱਖ ਲੱਗੀ ਹੋਣੀ ਸੋਹਣੇ ਵੀਰ ਨਾ, ਰੋਟੀ ਥਾਲੀ ਵਿੱਚ ਪਾਈ ਬੈਠੀਆਂ।
ਮੈਨੂੰ ਦੱਸ ਹੁਣ ਕਦੋਂ ਵੀਰਾ ਆਵੇਂਗਾ, ਆਲੋ ਵਾਰਿਖ ਚ ਕਦੋਂ ਫੇਰਾ ਪਾਵੇਂਗਾ।
ਮੈਨੂੰ ਦੱਸ ਹੁਣ ਵੀਰਾ ਕਦੋਂ ਆਵੇਂਗਾ, ਆਲੋ ਬਾਰਖ ਚ ਕਦੋਂ ਫੇਰਾ ਪਾਵੇਂਗਾ।
ਮੈਨੂੰ ਦੱਸ ਹੁਣ ਕਦੋਂ ਵੀਰਾ ਆਵੇਂਗਾ, ਆਲੋ ਵਾਰਿਖ ਚ ਕਦੋਂ ਫੇਰਾ ਪਾਵੇਂਗਾ।
ਮੈਨੂੰ ਦੱਸ ਹੁਣ ਵੀਰਾ ਕਦੋਂ ਆਵੇਂਗਾ, ਆਲੋ ਬਾਰਖ ਚ ਕਦੋਂ ਫੇਰਾ ਪਾਵੇਂਗਾ।
ਉਡੀਕਾਂ ਤੇਰੀਆਂ ਚ ਸੋਹਣੀ ਸੋਹਣੇ ਵੀਰਿਆ, ਤੇਰੀਆਂ ਚ ਸੋਹਣੀ ਸੋਹਣੇ ਵੀਰਿਆ, ਨਿਗਾਹ ਬੂਹੇ ਤੇ ਟਿਕਾਈ ਬੈਠੀਆਂ।
ਟੀਕਾਂ ਤੇਰੀਆਂ ਚ ਸੋਹਣੀ ਸੋਹਣੇ ਵੀਰਿਆ, ਨਿਗਾਹ ਬੂਹੇ ਤੇ ਟਿਕਾਈ ਬੈਠੀਆਂ।
ਤੈਨੂੰ ਭੁੱਖ ਲੱਗੀ ਹੋਣੀ ਵੀਰ ਨਾਨਕਾ, ਰੋਟੀ ਥਾਲੀ ਵਿੱਚ ਪਾਈ ਬੈਠੀਆਂ, ਰੋਟੀ ਥਾਲੀ ਵਿੱਚ ਪਾਈ ਬੈਠੀਆਂ,
ਨਿਗਾਹ ਬੂਹੇ ਤੇ ਟਿਕਾਈ ਬੈਠੀਆਂ।
ਜਿੰਦ ਤੇਰੇ ਲੇਖੇ ਲਾਈ ਬੈਠੀਆਂ,
ਸਾਰੀ ਦੁਨੀਆ ਭੁਲਾਈ ਬੈਠੀਆਂ।
ਵੇ ਵੀਰਾ ਮੈਂ ਤਾਂ ਦੁਨੀਆ ਭੁਲਾਈ ਬੈਠੀਆਂ, ਵੇ ਵੀਰਾ ਮੈਂ ਤਾਂ ਦੁਨੀਆ ਭੁਲਾਈ ਬੈਠੀਆਂ। ਮੇਰਾ ਬਾਬਾ ਨਾਨਕ ਪਿਆਰਾ ਪਿਆ ਤੇਰਾ ਤੇਰਾ ਤੋਲਦਾ, ਬਾਬਾ ਨਾਨਕ ਪਿਆਰਾ ਪਿਆ ਤੇਰਾ ਤੇਰਾ ਤੋਲਦਾ।
ਮੇਰਾ ਬਾਬਾ ਨਾਨਕ ਪਿਆਰਾ ਪਿਆ ਤੇਰਾ ਤੇਰਾ ਤੋਲਦਾ। ਮੇਰਾ ਬਾਬਾ ਨਾਨਕ ਪਿਆਰਾ ਪਿਆ ਤੇਰਾ ਤੇਰਾ ਤੋਲਦਾ।
ਧਰਮ ਤਰਾਜੂ ਫੜ ਕੇ ਧਰਤੀ ਦੀਆਂ ਪੀੜਾਂ ਤੋਲਦਾ, ਬਾਬਾ
ਨਾਨਕ ਪਿਆਰਾ ਤੇਰਾ ਤੇਰਾ ਤੋਲਦਾ। ਮੇਰਾ ਬਾਬਾ ਨਾਨਕ ਪਿਆਰਾ ਤੇਰਾ ਤੇਰਾ ਤੋਲਦਾ।
ਮਹਿਤਾ ਦਾ ਦੁਲਾਰਾ ਤ੍ਰਿਪਤਾ ਦਾ ਤਾਰਾ,
ਨੀਓ ਭੈਣ ਨਾਨਕੀ ਨੂੰ ਸਭ ਤੋਂ ਪਿਆਰਾ। ਮਹਿਤਾ ਦਾ ਦੁਲਾਰਾ ਤ੍ਰਿਪਤਾ ਦਾ ਤਾਰਾ, ਨੀਓ ਭੈਣ ਨਾਨਕੀ ਨੂੰ ਸਭ ਤੋਂ ਪਿਆਰਾ।
ਜਦ ਬੋਲੇ ਮੇਰਾ ਦਾਤਾ ਕੰਨਾਂ ਵਿੱਚ ਮਿਸਰੀ ਘੋਲਦਾ, ਬੋਲੇ ਮੇਰਾ ਦਾਤਾ
ਕੰਨਾਂ ਵਿੱਚ ਮਿਸਰੀ ਘੋਲਦਾ। ਮੇਰਾ
ਧਰਮ ਤਰਾਜੂ ਫੜ ਕੇ ਧਰਤੀ ਦੀਆਂ ਪੀੜਾਂ ਤੋਲਦਾ,
ਬਾਬਾ ਨਾਨਕ ਪਿਆਰਾ ਤੇਰਾ ਤੇਰਾ ਤੋਲਦਾ। ਮੇਰਾ ਬਾਬਾ ਨਾਨਕ ਪਿਆਰਾ ਤੇਰਾ ਤੇਰਾ ਤੋਲਦਾ।
ਮੈਂ ਮੋਦੀ ਖਾਨੇ ਨੀ ਤੋਲੇ ਦਾਣੇ, ਉਹਦੇ ਦਿਲ ਦੀਆਂ ਗੱਲਾਂ ਬਸ ਓਹੀਓ ਜਾਣੇ। ਨੀ ਮੋਦੀ ਖਾਨੇ ਬੈ ਤੋਲੇ ਦਾਣੇ,
ਉਹਦੇ ਦਿਲ ਦੀਆਂ ਰਮਜ਼ਾਂ ਬਸ ਓਹੀਓ ਜਾਣੇ।
ਇੱਕ ਤੋਂ ਲੈ ਕੇ ਤੇਰਾਂ ਅਗਲੀ ਗਿਣਤੀ ਨਾ ਬੋਲਦਾ, ਇੱਕ ਤੋਂ ਲੈ ਕੇ ਤੇਰਾਂ ਅਗਲੀ ਗਿਣਤੀ ਨਾ ਬੋਲਦਾ। ਧਰਮ ਤਰਾਜੂ ਫੜ ਕੇ
ਧਰਤੀ ਦੀਆਂ ਪੀੜਾਂ ਤੋਲਦਾ, ਮੇਰਾ ਬਾਬਾ ਨਾਨਕ ਪਿਆਰਾ ਤੇਰਾਂ ਤੇਰਾਂ ਤੋਲਦਾ।
ਉਹਦੀ ਗੁਰਬਾਣੀ ਬੜੀ ਮਨ ਨੂੰ ਭਾਵੇ, ਜਸਪਾਲ ਜੇ ਪਾਪੀ ਨੂੰ ਪਾਰ ਲਗਾਵੇ।
ਉਹਦੀ ਗੁਰਬਾਣੀ ਬੜੀ ਮਨ ਨੂੰ ਭਾਵੇ, ਜਸਪਾਲ ਜੇ ਪਾਪੀ ਨੂੰ ਪਾਰ ਲਗਾਵੇ।
ਆਲੋ ਵਰਖ ਪਿੰਡ ਸਾਰਾ
ਉਹਦੀ ਹੀ ਜੈ ਜੈ ਬੋਲਦਾ, ਆਲੋ ਵਰਖ ਪਿੰਡ ਸਾਰਾ ਉਹਦੀ ਹੀ ਜੈ ਜੈ ਬੋਲਦਾ। ਧਰਮ ਤਰਾਜੂ ਫੜ ਕੇ ਧਰਤੀ ਦੀਆਂ ਪੀੜਾਂ ਤੋਲਦਾ, ਬਾਬਾ ਨਾਨਕ ਪਿਆਰਾ ਪਿਆ ਤੇਰਾਂ ਤੇਰਾਂ ਤੋਲਦਾ। ਬਾਬਾ ਨਾਨਕ ਪਿਆਰਾ ਪਿਆ ਤੇਰਾਂ ਤੇਰਾਂ ਤੋਲਦਾ।